ਅਕਾਲ ਸਾਰਿਆਂ ਨੂੰ। ਇੱਕ ਕੱਲ੍ਹ ਦੀ ਤੇ ਅੱਜ ਸਵੇਰ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ ਹੈ ਵੀ ਇੱਕ THAR ਗੱਡੀ ਦੇ ਵਿੱਚ ਇੱਕ ਅਮਨਦੀਪ ਕੌਰ ਪੁਲਿਸ ਕਾਂਸਟੇਬਲ ਚਿੱਟੇ ਸਮੇਤ ਅਰੈਸਟ ਕੀਤੀ ਗਈ ਹੈ। ਬਹੁਤ ਲੋਕ ਮੈਨੂੰ ਕਈ ਜਾਣਦੇ ਨੇ, ਮੈਸੇਜ ਵੀ ਕਰ ਰਹੇ ਨੇ ਤੇ ਕਈ ਲੋਕ ਨਹੀਂ ਜਾਣਦੇਗੇ, ਉਹ ਪੁੱਛ ਵੀ ਰਹੇ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾਂ, ਇਹ ਲੇਡੀ ਜਿਹਦਾ ਨਾਮ ਅਮਨਦੀਪ ਕੌਰ, ਜੋ ਕਿ ਤੈਨਾਤ ਡਿਊਟੀ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਸੀਗੀ। ਇਹਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ, ਤੇ ਇਹ ਮੌਕੇ ਤੇ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਇਕੱਲੀ। 2022 ਦੀ ਇਹ ਮੇਰੇ ਹਸਬੈਂਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ, ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੇਤ ਘਰੋਂ ਬਾਹਰ ਕੱਢ ਦਿੱਤਾ ਸੀ। ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੌਲਾ ਪਾਇਆ, ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ, ਕਿਉਂਕਿ ਹਸਬੈਂਡ ਮੇਰਾ ਐਂਬੂਲੈਂਸ ਚਲਾਉਂਦਾ ਸੀ, ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ। ਬਹੁਤ 2 ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀ ਹਾਂ, ਸੁਣਵਾਈ ਨਹੀਂ ਕਰਦੇ ਸੀ, ਕਿਉਂਕਿ ਇਹ ਇੱਕ ਪੁਲਿਸ ਕਾਂਸਟੇਬਲ ਮੁਲਾਜ਼ਮ ਸੀ। ਇਹਦੇ ਉੱਚ ਅਧਿਕਾਰੀ, ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸਬੰਧ ਸੀਗੇ, ਜਿਹਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ। ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ, ਭਗਵੰਤ ਮਾਨ ਤੱਕ ਵੀ ਜਾ ਕੇ ਆਂਦੀ ਰਹੀ ਹਾਂ ਚੰਡੀਗੜ੍ਹ। ਲਾਸਟ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰੇ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ, ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜ੍ਹਾ ਸਮਾਨ ਮਿਲਿਆ। ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ, ਜੋ ਕਿ FIR 20/22 ਸੀਗੀ। ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆ ਗਾ, ਬੱਚਿਆਂ ਸਮੇਤ ਮੈਂ ਉਸੇ ਘਰ ਦੇ ਵਿੱਚ ਸੀ। ਥੋੜ੍ਹਾ ਟਾਈਮ ਮੈਂ 1.5 ਕੁ ਸਾਲ ਉਸ ਘਰ ਚੋਂ ਰਹਿ ਕੇ ਮੈਂ ਦੁਬਾਰਾ ਦੁਬਈ ਚਲੀ ਗਈ ਹਾਂ, ਦੁਬਈ ਕੰਮ ਕਰਦੀ ਰਹੀ ਹਾਂ। 1.5 ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈ ਹਾਂ, ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ। ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਵੀ ਸੀ, ਉਹ ਘਰ ਵੀ ਵਿਕਾਤਾ। ਇਹ ਆਪ ਬਠਿੰਡਾ ਵਿਰਾਟ ਗ੍ਰੀਨ, ਜਿਹੜੇ ਜਿਹੜੇ ਨੂੰ ਪਤਾ ਹੈ, 2 ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ। ਇਹਦਾ ਅਹੁਦਾ ਅਮਨਦੀਪ ਕੌਰ ਦਾ ਇੱਕ ਪੁਲਿਸ ਕਾਂਸਟੇਬਲ ਹੈ, ਠੀਕ ਹੈ। ਇੱਕ ਇਹਦੇ ਕੋਲ 2 ਕਰੋੜ ਦੀ ਕੋਠੀ ਵਿਰਾਟ ਗ੍ਰੀਨ ਦੇ ਵਿੱਚ ਹੈ। ਇੱਕ ਇਹਦੀ THAR ਜਿਹੜੀ ਕੱਲ੍ਹ ਪਕੜੀ ਗਈ ਹੈ, THAR ਗੱਡੀ, ਵਰਨਾ ਗੱਡੀ, ਬੁਲਟ, ਸਕੂਟਰੀ, ਜੋ ਬਾਕੀ ਦੇ ਸੋਨਾ ਪਾਇਆ, ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ, ਇਹਦੇ ਗੁੱਟ ਤੇ ਬੰਨ੍ਹੀਆਂ ਹੋਈਆਂ। ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰਾਮ ID ਵੀ ਦੇਖ ਰਹੇ ਹੋ, ਚੈੱਕ ਕਰੋ, ਚੈੱਕ ਕਰਕੇ ਦੇਖੋ, ਇਹਨੇ ਜੋ ਆਪਣੇ ਤਨ ਤੇ ਕੱਪੜਾ ਪਾਇਆ, ਘੱਟੋ ਘੱਟ ਵੀ 10-15 ਹਜ਼ਾਰ ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ, ਠੀਕ ਹੈ। ਇਹ ਪੈਸਾ ਕਿੱਥੋਂ ਆ ਰਿਹਾ ਗਾ? ਇੱਕ ਇਹਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ, ਉੱਥੇ ਇਹਨੇ ਇੱਕ ਪਲਾਟ ਲੈ ਕੇ ਰੱਖਿਆ। ਇੱਕ ਇਹਨੇ 500 ਗਜ ਦਾ ਪਲਾਟ ਆਦਰਸ਼ ਨਗਰ ਆਪਦੇ ਭਰਾ ਦੇ ਨਾਮ ਤੇ ਲਿੱਤਾ ਹੋਇਆ ਹੈਗਾ।
ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣਗੀਆਂ, ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸੀਆਂ, ਠੀਕ ਹੈ। ਇਹ ਹੁਣ ਕੱਲ ਚਿੱਟੇ ਸਮੇਤ THAR ਗੱਡੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਤਾਈ ਚੱਲ ਰਹੀ ਸੀ, ਭਗਵੰਤ ਮਾਨ ਸਰਕਾਰ ਵੱਲੋਂ ਆਰਡਰ ਸੀ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਆਮ ਪਬਲਿਕ ਹੈ, ਚਾਹੇ ਕੋਈ ਉਹ ਮੁਲਾਜ਼ਮ ਹੈ, ਕਿਸੇ ਤਰ੍ਹਾਂ ਦਾ ਵੀ ਅਹੁਦਾ ਹੈ। ਤੇ ਪ੍ਰਸ਼ਾਸਨ ਵੱਲੋਂ, ਬਠਿੰਡਾ ਐਸਐਸਪੀ ਵੱਲੋਂ ਨਾਕੇ ਲਾਏ ਗਏ ਸੀ ਜਗ੍ਹਾ ਜਗ੍ਹਾ ਤੇ। ਨਾਕੇ ਦੌਰਾਨ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਿੱਤੀ ਗਈ ਹੈ ਤੇ ਉਹਦੇ ਵਿੱਚੋਂ, ਗੱਡੀ ਚੋਂ ਇਹਦੇ ਕੋਲੋਂ 20 ਗ੍ਰਾਮ ਚਿੱਟਾ ਬਰਾਮਦ ਹੋਇਆ, ਪਰ ਪੁਲਿਸ ਵਾਲਿਆਂ ਦੇ ਦੱਸਣ ਦੇ ਮੁਤਾਬਿਕ 17 ਪੁਆਇੰਟ ਕੁਛ ਆ ਰਿਹਾ ਗਾ, ਪਰ ਇਹਦੇ ਕੋਲ 20 ਗ੍ਰਾਮ ਦਾ ਕਰੀਬ ਸੀਗਾ। ਪਰ ਇਹ ਜੋ ਚਿੱਟਾ ਮੈਂ ਇੱਕ 4 ਤਰੀਕ ਨੂੰ, ਪਿੱਛੇ ਜੋ 4 ਤਰੀਕ ਨੂੰ ਸੀ, ਇਹ ਫਾਜ਼ਿਲਕਾ ਤੋਂ ਚਿੱਟਾ ਲੈ ਕੇ ਆਂਦੀ ਹੈ, ਪ੍ਰੋਪਰ ਜਾਣਕਾਰੀ ਸੀ ਜਿੱਥੋਂ ਲੈ ਕੇ ਆਂਦੀ ਸੀਗੀ, ਉਹਨਾਂ ਨੇ ਦੱਸਿਆਗਾ ਸਾਰਾ ਭੇਤ। ਜਿੰਦਾ ਕਹਿੰਦੇ ਨੇ ਨਾ ਘਰ ਉਜੜਿਆ ਹੁੰਦਾ, ਉਹ ਸਾਰਾ ਹੀ ਭੇਤ ਰੱਖਦਾ ਹੁੰਦਾ। ਇਹ 4 ਤਰੀਕ ਨੂੰ ਵੀ 1 ਕਿਲੋ 300 ਗ੍ਰਾਮ ਚਿੱਟਾ ਲੈ ਕੇ ਫਾਜ਼ਿਲਕਾ ਤੋਂ ਬਲਵਿੰਦਰ ਸਿੰਘ ਸੋਨੂ ਤੇ ਅਮਨਦੀਪ ਕੌਰ, ਇਹ ਵਰਨਾ ਗੱਡੀ ਵਾਈਟ ਕਲਰ ਦੀ, ਦਿੱਲੀ ਨੰਬਰ ਸੀਗਾ, ਇਹ ਉਹਦੇ ਤੋਂ ਫਾਜ਼ਿਲਕਾ ਤੋਂ ਲੈ ਕੇ ਕਰੀਬਨ ਰਾਤ 7, 7:15 ਦਾ ਟਾਈਮ ਸੀ, ਬਾਈਪਾਸ ਬਾਦਰ ਰੋਡ ਤੋਂ ਆਏ ਸੀ। ਕਿਸਾਨ ਚੌਕ ਦੇ ਕੋਲ ਨਾਕਾ ਲੱਗਿਆ ਸੀ, ਪੁਲਿਸ ਵਾਲਿਆਂ ਨੇ ਇਹਨਾਂ ਨੂੰ ਰੋਕਿਆ, ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ, ਪਰ ਇਹ ਆਪਦੀ ਵਰਦੀ ਦਾ ਧੌਂਸ ਜਮਾ ਕੇ ਕਹਿਣ ਲੱਗ ਗਈ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਹਾਂ, ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ। ਉਹਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ। ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਈ, ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗ ਗਏ ਤੇ ਬਲਵਿੰਦਰ ਸਿੰਘ ਵੀ ਇੱਥੇ ਵੀਡੀਓ ਬਣਾ ਕੇ ਕਹਿਣ ਲੱਗ ਗਿਆ, ਕੋਰਟ ਦੇਖੂਗਾ, ਕੋਰਟ ਦੇਖੂਗਾ, ਡਰਾਵੇ ਦੇਣ ਲੱਗ ਗਿਆ, ਮੈਂ ਤੁਹਾਨੂੰ ਐਵੇਂ ਕਰ ਦੂੰਗਾ। ਕਿਉਂਕਿ ਮੌਕੇ ਦੌਰਾਨ ਜਦੋਂ ਨਾਕਾ ਲੱਗਿਆ ਸੀ, ਦੋ ਪੁਲਿਸ ਕਰਮਚਾਰੀ ਸੀ। 4 ਤਰੀਕ ਨੂੰ ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਅਸੀਂ ਗੱਡੀ ਚੈੱਕ ਕਰ ਲਈਏ, ਪਰ ਇਸ ਲੇਡੀਜ਼ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾਗਾ। ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ਅਸੀਂ ਇਹਦੀ ਗੱਡੀ ਚੈੱਕ ਕਰਨੀ, ਆਮ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ, ਮਿੰਟ ਤੇ ਗੱਡੀ ਦੀ ਤਲਾਸ਼ੀ ਲੈਂਦੇ ਆ, ਪਰ ਇਹ ਪੁਲਿਸ ਵਾਲੀ ਸੀ, ਆਪਦਾ ਰੋਬ ਜਮਾਂਦੀ ਰਹੀ। 4 ਤਰੀਕ ਨੂੰ 1 ਕਿਲੋ 300 ਗ੍ਰਾਮ ਇਹਦੇ ਕੋਲ ਚਿੱਟਾ ਸੀਗਾ, ਪੂਰਾ ਗਰੰਟੀ ਸ਼ੁਦਾ ਸੀ, ਪੂਰੀ ਜਾਣਕਾਰੀ ਸੀ, ਪਰ ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾ। ਉੱਥੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ। ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ। ਮੌਕੇ ਦੌਰਾਨ ਉਦੋਂ ਵੀ ਇਹ ਹੱਥ ਨਹੀਂ ਆਈਗੀ ਤੇ ਹੁਣ ਕੱਲ ਫੇਰ ਇਹ ਵੀਡੀਓ, ਕੱਲ ਵੀ ਇਹ ਕਿਸੇ ਨੂੰ ਚਿੱਟਾ ਦੇਣ ਜਾਣਾ ਸੀਗਾ ਇਹਨੇ, ਕੱਲ ਵੀ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਗਈ। ਮੈਂ ਅੱਜ ਦੀ ਨਹੀਂ, 2022 ਦੀ ਇਹ ਕਹਿ ਰਹੀ ਸੀ ਵੀ ਇਹ ਲੇਡੀ ਚਿੱਟਾ ਲਾਂਦੀ ਵੀ ਹੈ, ਇਹ ਚਿੱਟਾ ਵੇਚਦੀ ਵੀ ਹੈ, ਇਹਦੇ ਕੋਲ ਇੰਨੀ ਪ੍ਰਾਪਰਟੀ ਕਿੱਥੋਂ ਆ ਰਹੀ ਹੈ? ਤੁਸੀਂ ਜਾਂਚ ਪੜਤਾਲ ਕਰੋ। ਮੇਰੀਆਂ ਇੰਨੀਆਂ ਦਰਖਾਸ਼ਾਂ ਲਾਈਆਂ ਹੋਈਆਂ ਨੇ, ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸ਼ਾਂ ਥੱਕ ਗਈ ਹਾਂ, ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ। ਉੱਪਰੋਂ ਦਰਖਾਸ਼ ਆ ਜਾਂਦੀ ਸੀਗੀ, ਨੀਚੇ ਆ ਕੇ ਜਿਹੜੇ ਨੀਚੇ ਬੈਠੇ ਹੋਏ ਸੀ ਉੱਥੋਂ ਮੈਨੂੰ ਕੋਈ ਕੋਲ ਨਹੀਂ ਆਉਂਦੀ ਸੀ।